ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਰਮਨ ਦਾ ਸਟੱਡੀ ਟਾਈਮ ਚੱਲ ਰਿਹਾ ਵਾ, ਹਰਮਨ ਪੜ੍ਹਾਈ ਕਰ ਰਿਹਾ ਵਾ। ਅੱਜ ਬਾਹਰ ਬਹੁਤ ਪੈ ਰਿਹਾ, ਕੋਲਕਾਤਾ 'ਚ ਬਾਰਿਸ਼ ਸ਼ੁਰੂ ਹੋ ਗਈ ਤੇ ਬਾਰਿਸ਼ ਦੇ ਵਿੱਚ ਦੇਖਦੇ ਹਾਂ ਜੀ ਅੱਜ ਪਕੌੜੇ ਬਣਾਏ ਤਾਂ ਪਕੌੜਿਆਂ ਦੀ ਵੀਡੀਓ। ਹਰਮਨ ਨੇ ਪਕੌੜੇ ਖਾਣੇ ਆ? ਹਰਮਨ ਤੂੰ ਖਾਣੇ ਪਕੌੜੇ? ਹਰਮਨ ਨਹੀਂ ਅੱਜ ਸੁਣਦਾ, ਹਰਮਨ ਤਾਂ ਪੜ੍ਹਾਈ ਦੇ ਵਿੱਚ ਰੁੱਝਿਆ ਹੋਇਆ ਵਾ। ਇਹਨੇ ਕਹਿੰਦੇ ਨੰਬਰ ਵਧੀਆ ਲੈਣੇ ਆ। ਅੱਜ ਮੌਸਮ ਬਹੁਤ ਸੋਹਣਾ ਹੋਇਆ ਹੋਇਆ, ਬਾਰਿਸ਼ ਪੈ ਰਹੀ ਹੈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ ਲਖਿਆ। ਆਪੇ ਕੁਦਰਤ ਸਾਜ ਕੇ ਆਪੇ ਕਰੇ ਵਿਚਾਰ। ਗੁਰੂ ਸਾਹਿਬ ਕਹਿੰਦੇ ਨੇ ਕੁਦਰਤ ਅਤਿਅੰਤ ਖੂਬਸੂਰਤ ਹੈ, ਜਿਸ ਨੂੰ ਦਾਤਾ ਪਰਮਾਤਮਾ ਆਪੇ ਸਾਜ ਕੇ ਆਪੇ ਬਿਆਨ ਕਰ ਰਹੇ। ਆਹ ਦੇਖ ਲਓ ਸਟੇਫੀ ਪਿੰਜਰੇ 'ਚ ਬੈਠੀ ਹੋਈ ਝਾਕ ਰਹੀ ਆ। ਮੀਂਹ ਪੈਂਦੇ 'ਚ ਬਣਾਏ ਪਕੌੜੇ, ਟਿੱਕੀਆਂ। ਹੂੰ ਕੱਟ ਕੇ ਬਣਾਈ ਹੋਊਗਾ। ਹਾਂਜੀ, ਅੱਜ ਤਾਂ ਸਾਰਾ ਦਿਨ ਮੀਂਹ ਨਹੀਂ ਹਟਿਆ ਹੈਗਾ, ਸਵੇਰ ਦਾ ਮੀਂਹ ਪੂਰਾ ਫੁੱਲ ਪੈ ਰਿਹਾ ਵਾ। ਤੁਸੀਂ ਵੀ ਦੱਸਿਓ ਵੀ ਤੁਹਾਡੇ ਵੀ ਸ਼ਹਿਰ 'ਚ ਏਦਾਂ ਹੀ ਮੀਂਹ ਪੈਂਦਾ ਵਾ। ਆਹ ਦੇਖੋ ਖੇਤਾਂ ਦੇ ਵਿੱਚ ਪੂਰੀ ਰੌਣਕ ਲੱਗੀ ਹੋਈ ਆ, ਹਰਿਆਲੀ ਮੀਂਹ ਦੇ ਨਾਲ ਇੰਨੀ ਸੋਹਣੀ ਲੱਗਦੀ ਹੈ ਨਾ, ਬਹੁਤ ਸੋਹਣੀ ਲੱਗ ਰਹੀ ਆ। ਨੇਚਰ ਇੰਨਾ ਵਧੀਆ ਲੱਗ ਰਿਹਾ ਵਾ ਮੀਂਹ ਦੇ ਨਾਲ। ਇੱਧਰ ਦੇਖੋ ਖੇਤਾਂ ਦੇ ਵਿੱਚ ਜੀਰੀ ਖੜੀ ਐ ਲਹਿ ਲਹਾ ਰਹੀ ਆ, ਝੂਮ ਰਹੀ ਆ ਹੁਣ ਪੂਰੀ ਇਹ ਖੁਸ਼ੀ ਨਾਲ। ਮੀਂਹ ਦਾ ਤਾਂ ਇੱਕੋ ਨਾਲੇ ਨਾ ਜਿਹੜੇ ਜਾਨਵਰ ਹੁੰਦੇ ਨੇ ਉਹਨਾਂ ਨੂੰ ਵੀ ਲੋੜ ਹੁੰਦੀ ਆ, ਦਰਖਤਾਂ ਨੂੰ ਵੀ ਲੋੜ ਹੁੰਦੀ ਆ, ਜਿਨ੍ਹਾਂ ਨੂੰ ਪਾਣੀ ਨਹੀਂ ਲੱਗਦਾ ਹਨਾ, ਸਭ ਨੂੰ ਪਾਣੀ ਦੀ ਲੋੜ ਹੁੰਦੀ ਆ ਮੀਂਹ ਨਾਲ।
ਪਾਣੀ ਦੀ ਪਾਣੀ ਦੀ।
ਤੇ ਆਹ ਤਪ ਸਥਾਨ ਬਾਬਾ ਗੋਖੇ ਦੀ ਛੱਪੜੀ ਇਸ ਰਾਹ ਤੋਂ ਅੱਗੇ ਜਾ ਕੇ ਆ। ਅੱਜ ਅਸੀਂ ਉੱਥੇ ਨਹੀਂ ਜਾਣਾ, ਅੱਜ ਅਸੀਂ ਇੱਥੇ ਆਪਣੇ ਬਾਬਾ ਜੀ ਦੇ ਗੋਖੇ ਦੀ ਛੱਪੜੀ ਤੇ ਜਾਵਾਂਗੇ। ਉਧਰ ਸੱਚ ਭੋਰਾ ਸਾਹਿਬ। ਹੁਣ ਅਸੀਂ ਅੱਜ ਮਨਪ੍ਰੀਤ ਨੂੰ ਮੈਂ ਕਿਹਾ ਵੀ ਮੀਂਹ ਦਾ ਹਟਣਾ ਨਹੀਂ ਹੈਗਾ, ਆਪਾਂ ਜਾਈ ਆਉਂਦੇ ਆ ਨਾ ਮੱਥਾ ਟੇਕਣ। ਤੇ ਅੱਜ ਫਿਰ ਅਸੀਂ ਗੱਡੀ 'ਚ ਆਏ, ਨਹੀਂ ਤਾਂ ਅਸੀਂ ਸਕੂਟਰੀ ਤੇ ਆ ਜਾਂਦੇ ਹਾਂ। ਬਾਬਾ ਗੋਖੇ ਦੀ ਛੱਪੜੀ ਤਪ ਸਥਾਨ ਧੰਨ ਧੰਨ ਸੰਤ ਬਾਬਾ ਅਤਰ ਸਿੰਘ ਜੀ, ਧੰਨ ਧੰਨ ਸੰਤ ਬਾਬਾ ਭਗਵਾਨ ਸਿੰਘ ਜੀ ਰੇਰੂ ਸਾਹਿਬ ਵਾਲਿਆਂ ਦਾ। ਤੇ ਇੱਥੇ ਗੋਖੇ ਦੀ ਛੱਪੜੀ ਆ, ਬਹੁਤ ਵੱਡਾ ਤਪ ਸਥਾਨ ਆ ਇਹ।
ਤੇ ਜਿਹੜੇ ਕਿਸੇ ਮੇਰੇ ਵੀਰ ਭੈਣਾਂ ਨੂੰ ਮਤਲਬ ਚਮੜੀ ਦਾ ਰੋਗ ਹੋਵੇ, ਚਮੜੀ ਦੀ ਖਾਜ ਵਗੈਰਾ ਇੱਦਾਂ ਦਾ ਕੋਈ ਰੋਗ ਹੋਵੇ ਨਾ, ਉਹ ਇੱਥੇ ਗੋਖੇ ਦੀ ਛੱਪੜੀ ਬਣੀ ਹੋਈ ਆ, ਤੁਹਾਨੂੰ ਦਰਸ਼ਨ ਕਰਾਉਣੇ ਆ। ਛੱਪੜੀ ਆ, ਉਹਦੇ ਵਿੱਚ ਪਾਣੀ ਹੁੰਦਾ ਵਾ ਤੇ ਉੱਥੇ ਇਸ਼ਨਾਨ ਕਰਕੇ ਤੁਸੀਂ ਆਪਣੇ ਜਿੱਦਾਂ ਤੁਹਾਨੂੰ ਕੋਈ ਵੀ ਰੋਗ ਵਗੈਰਾ ਨਾ ਉਹ। ਹਾਂਜੀ, ਇਹ ਹੈ ਤਪ ਸਥਾਨ ਬਾਬਾ ਗੋਖੇ ਦੀ ਛੱਪੜੀ, ਜਿੱਥੇ ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਇਸ਼ਨਾਨ ਕਰਨ ਲਈ। ਆਹ ਹੈ ਗੋਖੇ ਦੀ ਛੱਪੜੀ। ਸੰਗਤਾਂ ਨੂੰ ਬੇਨਤੀ ਹੈ ਕਿ ਇਸ ਛੱਪੜੀ ਵਿੱਚ ਹੱਥ ਪੈਰ ਧੋਣਾ, ਨੰਗੇ ਸਿਰ ਜਾਣਾ ਅਤੇ ਇਸ ਦੇ ਅੰਦਰ ਇਸ਼ਨਾਨ ਕਰਨਾ ਸਖਤ ਮਨ੍ਹਾ। ਛੱਪੜੀ ਤੋਂ ਜਲ ਲੈ ਕੇ ਬਾਹਰ ਇਸ਼ਨਾਨ ਕਰ ਸਕਦੇ।
ਇਤਿਹਾਸ ਦਿਖਾ।
ਹਾਂਜੀ, ਇਹ ਇਤਿਹਾਸ ਤਪ ਸਥਾਨ ਸੰਤ ਬਾਬਾ ਅਤਰ ਸਿੰਘ ਜੀ, ਗੋਖੇ ਦੀ ਛੱਪੜੀ, ਪਾਤਸ਼ਾਹੀ ਦਸਵੀਂ। ਇਹ ਸਰੋਵਰ ਵਾ, ਇਹ ਸਰੋਵਰ ਵਾ। ਇੱਧਰ ਬੀਬੀਆਂ ਨੂੰ ਅਲੱਗ ਸਰੋਵਰ ਵਾ ਇਸ ਸਾਈਡ ਤੇ, ਇੱਧਰ ਬੰਦਿਆਂ ਦਾ ਸਰੋਵਰ। ਆਓ ਸੰਗਤ ਜੀ, ਆਪਾਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਇਸ ਤਪ ਸਥਾਨ ਦੇ ਤੇ ਦਰਬਾਰ ਸਾਹਿਬ ਦੇ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਯੋਗ ਧੰਨ। ਆਓ ਸਾਰੇ ਦਰਸ਼ਨ ਕਰੀਏ।
ਵਾਹਿਗੁਰੂ ਜੀ, ਸਤਿਨਾਮ ਸੱਚੇ ਪਾਤਸ਼ਾਹ। ਇਹ ਭੌਰਾ ਸਾਹਿਬ, ਬ੍ਰਹਮ ਗਿਆਨੀ ਧੰਨ ਧੰਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ। ਬਾਹਰ ਬਹੁਤ ਬਾਰਿਸ਼ ਹੋ ਰਹੀ ਹੈ। ਸ਼ੋਭਤ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਗੁਰਦੁਆਰਾ ਸਾਹਿਬ ਦੀ ਬਹੁਤ ਵੱਡੀ ਬਿਲਡਿੰਗ ਬਣੀ ਹੋਈ ਹੈ। ਚਿੜੀਆਂ ਦੀ ਚੀਂ ਚੀਂ, ਬਾਰਿਸ਼ ਨਾਲ ਅਦਭੁਤ ਦ੍ਰਿਸ਼। ਇਹ ਤੁਸੀਂ ਦਰਸ਼ਨ ਕਰ ਰਹੇ ਹੋ ਬੇਰੀ ਸਾਹਿਬ ਦੇ। ਇਹ ਵੀ ਇਸ ਸਥਾਨ ਤੇ ਮੌਜੂਦ ਹੈ। ਬਹੁਤ ਵੱਡਾ ਬੇਰੀ ਦਾ ਦਰਖਤ ਵਾ। ਇਹ ਦੀਵਾਨ ਹਾਲ, ਅੱਗੇ ਖੇਤ। ਮੌਸਮ ਬਹੁਤ ਸੋਹਣਾ, ਬਾਰਿਸ਼ ਦਾ ਆਨੰਦ ਲੈ ਰਹੇ। ਜਿੱਥੇ ਸੰਤ ਮਹਾਂਪੁਰਸ਼ਾਂ ਨੇ ਭਗਤੀ ਕੀਤੀ ਹੋਵੇ, ਉਹ ਸਥਾਨ ਬਾਹਲਾ ਹੀ ਰਮਣੀਕ ਹੁੰਦਾ ਵਾ। ਬਹੁਤ ਹੀ ਰਮਣੀਕ ਸਥਾਨ ਜਿਸ ਦੇ ਤੁਸੀਂ ਦਰਸ਼ਨ ਕਰ ਰਹੇ ਹੋ।
ਇੱਥੇ ਆ ਕੇ ਹਰੇਕ ਦੇ ਮਨ ਨੂੰ ਸ਼ਾਂਤੀ ਪ੍ਰਾਪਤ ਹੁੰਦੀ ਹੈ, ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਹਰੇਕ ਕਿਸਮ ਦੀ ਬਿਮਾਰੀ ਤੋਂ, ਤੁਸੀਂ ਚਮੜੀ ਦੀ ਬਿਮਾਰੀ ਤੋਂ ਕਿਸੇ ਵੀ ਸੰਗਤ ਨੂੰ ਹੋਵੇ ਤਾਂ ਇਸ ਸਥਾਨ 'ਤੇ ਜ਼ਰੂਰ ਆਵੇ, ਦਰਸ਼ਨ ਕਰਕੇ ਜਾਵੇ। ਹਰ ਤਰ੍ਹਾਂ ਦੇ ਰੋਗ ਦੂਰ ਹੁੰਦੇ ਹਨ।
ਜਿੱਥੈ ਬਾਬਾ ਪੈਰ ਧਰੈ, ਪੂਜਾ ਆਸਨ ਥਾਪਣ ਸੋਆ। ਜਿੱਥੈ ਬਾਬਾ ਪੈਰ ਧਰੈ, ਪੂਜਾ ਆਸਨ ਥਾਪਣ ਸੋਆ। ਜਿੱਥੈ ਬਾਬਾ ਪੈਰ ਧਰੈ, ਪੂਜਾ ਆਸਨ ਥਾਪਣ ਸੋਆ। ਪੂਜਾ ਆਸਨ ਥਾਪਣ ਸੋਆ। ਪੂਜਾ ਆਸਨ ਥਾਪਣ ਸੋਆ। ਜਿੱਥੈ ਬਾਬਾ ਪੈਰ ਧਰੈ, ਪੂਜਾ ਆਸਨ ਥਾਪਣ ਸੋਆ। ਜਿੱਥੈ ਬਾਬਾ ਪੈਰ ਧਰੈ, ਪੂਜਾ ਆਸਨ ਥਾਪਣ ਸੋਆ। ਸਤਿਗੁਰ ਨਾਨਕ ਪ੍ਰਗਟਿਆ।
ਸਮੈਲ ਬਹੁਤ ਸੋਹਣੀ ਆਉਂਦੀ ਹੈ ਇਹਦੀ, ਹੈ ਨਾ?
ਹੂੰ।
ਜਿਹੜਾ ਲਿਆਂਦਾ ਸੀ ਕੱਲ੍ਹ, ਬਹੁਤ ਵਧੀਆ ਤੇ ਕਿੰਨਾ ਸੋਹਣਾ ਲੱਗਦਾ ਦੇਖਣ ਨੂੰ, ਹਨਾ? ਬਾਹਰ ਦਾ ਕੁਛ ਦਿੰਦਾ ਹੀ ਨਹੀਂ ਹੈਗਾ ਅੱਜ ਇੰਨੀ ਜ਼ਿਆਦਾ ਮੀਂਹ ਪੈ।
ਸਵੇਰ ਕੀ ਵਰਖਾ ਹੋ ਰਹੀ ਹੈ, ਬੂੰਦਾ ਅੱਜ ਬੂੰਦਾ ਬਾਂਦੀ ਹੋ ਰਹੀ ਹੈ।
ਹੂੰ, ਅੱਗੇ ਕੀ ਕਹਿੰਦੇ, ਬੂੰਦਾਬਾਂਦੀ ਹੋ ਰਹੀ ਹੈ।
ਅੱਜ ਬੂੰਦਾ ਬਾਂਦੀ ਹੋ ਰਹੀ ਹੈ।
It is drizzling today, drizzling ਕਿਵੇਂ ਕਹਿੰਦੇ ਸੀ? ਗੱਡੀ ਵਾਲਾ ਕਹਿੰਦਾ ਮੈਨੂੰ ਕਾਹਲੀ ਆ ਵੀਰ ਜੀ, ਤੁਸੀਂ ਮਾੜਾ ਜਿਹਾ ਸਾਈਡ 'ਤੇ ਕਰ ਲਓ, ਮੈਂ ਅੱਗੇ ਕੱਢਣੀ ਆ। ਮੈਂ ਕਿਹਾ ਠੀਕ ਆ ਜੀ, ਮੈਂ ਸਾਈਡ 'ਤੇ ਕਰ ਲੈਂਦਾ, ਵੀਰ ਜੀ ਤੁਸੀਂ ਅੱਗੇ ਕੱਢ ਲਵੋ ਗੱਡੀ। ਗੱਡੀ ਵਾਲੇ ਨੇ ਫਿਰ ਗੱਡੀ ਅੱਗੇ ਕੱਢ ਲਈ ਅਤੇ ਮੈਂ ਉਹੀ ਹੌਲੀ ਹੌਲੀ ਆਪਣੀ ਕਛੂਏ ਵਾਲੀ ਰਫਤਾਰ ਦੇ ਵਿੱਚ ਜਾ ਰਿਹਾ ਵਾਂ। ਵਧੀਆ ਰਹਿੰਦਾ ਵਾ, ਗੱਡੀ ਬਾਹਲੀ ਤੇਜ਼ ਨਹੀਂ ਭਜਾਉਣੀ ਚਾਹੀਦੀ, ਆਰਾਮਦਾਰੀ ਨਾਲ ਜਾਣਾ ਚਾਹੀਦਾ ਵਾ। ਇਹ ਵਾ ਭੌਰਾ ਸਾਹਿਬ ਨੂੰ ਰਸਤਾ ਜਾਂਦਾ ਹੈ। ਇੱਥੇ ਵੀ ਤਪ ਸਥਾਨ ਬਣਿਆ ਹੋਇਆ ਵਾ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦਾ।
ਕਹਿੰਦੇ ਇੱਕ ਵਾਰ ਦੀ ਗੱਲ ਹੈ ਵੀ ਜਦੋਂ ਬਾਬਾ ਅਤਰ ਸਿੰਘ ਜੀ ਮਹਾਰਾਜ ਉੱਥੇ ਤਪ ਕਰਦੇ ਪਏ ਸੀਗੇ ਨਾ, ਤਾਂ ਜਿਹੜੀ ਟ੍ਰੇਨ ਜਾਂਦੀ ਸੀ ਕੋਲ ਦੀ ਲਾਈਨਾਂ ਜਾਂਦੀਆਂ ਨੇ, ਉਹ ਲਾਈਨਾਂ ਦੇ ਵਿੱਚ ਜੇ ਜਾਣੇ ਵਾਲੀ ਟ੍ਰੇਨ ਦੀ ਆਵਾਜ਼ ਆਉਂਦੀ ਸੀਗੀ ਉੱਥੇ। ਤੇ ਬਾਬਾ ਜੀ ਦੇ ਬਚਨਾਂ ਨਾਲ ਉਨੀ ਧਰਤੀ ਬੋਲੀ ਹੋ ਗਈ ਸੀਗੀ ਕਿ ਉਹਨਾਂ ਨੂੰ ਉਦੋਂ ਤਪ ਕਰਨ ਦੇ ਵਿੱਚ ਫਿਰ ਜਦੋਂ ਟ੍ਰੇਨ ਦੀ ਆਵਾਜ਼ ਸੁਣਦੀ ਸੀ ਫਿਰ ਭੰਗ ਹੋ ਜਾਂਦਾ ਸੀਗਾ। ਤੇ ਬਾਬਾ ਜੀ ਨੇ ਬਚਨ ਕੀਤੇ, ਬਚਨਾਂ ਨਾਲ ਉਨੀ ਧਰਤੀ ਬੋਲੀ ਹੋ ਗਈ। ਅੱਜ ਵੀ ਉੱਥੇ ਟ੍ਰੇਨ ਦੀ ਆਵਾਜ਼ ਨਹੀਂ ਸੁਣਦੀ ਹੈਗੀ। ਅੱਜ ਵੀ ਤੁਸੀਂ ਦਰਸ਼ਨ ਕਰੋਗੇ ਨਾ ਉਸ ਸਥਾਨ ਦੇ, ਤਾਂ ਉੱਥੇ ਟ੍ਰੇਨ ਦੀ ਆਵਾਜ਼ ਨਹੀਂ ਆਉਂਦੀ। ਕਿਸੇ ਦਿਨ ਤੁਹਾਨੂੰ, ਅੱਜ ਤਾਂ ਮੀਂਹ ਪੈ ਰਿਹਾ, ਫਿਰ ਕਿਸੇ ਦਿਨ ਉਸ ਸਥਾਨ ਦੇ ਦਰਸ਼ਨ ਜ਼ਰੂਰ ਕਰਾਵਾਂਗੇ। ਇਹ ਨਨਕਾਣਾ ਸਾਹਿਬ ਪਬਲਿਕ ਸਕੂਲ ਐਸ ਜੀ ਪੀ ਸੀ ਦਾ, ਇੱਥੇ ਹਰਮਨਵੀਰ ਪੜ੍ਹਦਾ ਭਾਈ, ਝੋਟਾ ਝੋਟਾ ਹਰਮਨਵੀਰ ਸਿੰਘ।
ਇੱਥੇ ਪੜ੍ਹਦਾ ਏ ਹਰਮਨ ਸਿੰਘ ਵੀ।
ਬਲਿਹਾਰੀ ਕੁਦਰਤ ਵਸੈ। ਦੇਖ ਕੁਦਰਤ ਦੀ ਮਹਿਮਾ ਕੋਈ ਨਹੀਂ ਬਿਆਨ ਕਰ ਸਕਦਾ ਹੈ।
ਵਾਹਿਗੁਰੂ ਜੀ ਸੱਚੇ ਪਾਤਸ਼ਾਹ।
ਇਹ ਗੁਰਦੁਆਰਾ ਸ਼੍ਰੀ ਰੇਰੂ ਸਾਹਿਬ, ਪਾਤਸ਼ਾਹੀ ਦਸਵੀਂ ਸਾਡੇ ਪਿੰਡ ਦਾ ਗੁਰਦੁਆਰਾ, ਗੁਰਦੁਆਰਾ ਸ਼੍ਰੀ ਰੇਰੂ ਸਾਹਿਬ। ਬਹੁਤ ਸਥਾਨ ਨੇ ਇੱਥੇ।
ਇੱਧਰ ਆਪਣੇ ਸ਼ਹੀਦਾਂ ਦੀ ਜਗ੍ਹਾ।
ਹਾਂਜੀ, ਉੱਧਰ ਸ਼ਹੀਦਾਂ ਸ਼ਹੀਦਾਂ ਦੀ ਜਗ੍ਹਾ ਵਾ, ਮੀਂਹ ਪੈਣ ਕਰਕੇ ਅੱਜ ਕੁਛ ਬਾਹਰ ਪਤਾ ਹੀ ਨਹੀਂ ਲੱਗਦਾ ਪਿਆ ਹੈਗਾ।
ਮੀਂਹ ਪੈਂਦੇ ਚ ਦਿਸ ਨਹੀਂ ਰਹੀ।
ਕਿਸੇ ਦਿਨ ਵਧੀਆ ਦਿਨ, ਕਿਸੇ ਦਿਨ ਸਥਾਨਾਂ ਦੇ ਦਰਸ਼ਨ ਕਰਾਵਾਂਗੇ। ਸਾਡੇ ਤਾਂ ਆਸ-ਪਾਸ ਪਾਤਸ਼ਾਹੀ ਦਸਵੀਂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਰਨ ਪਾਏ ਹੋਏ ਨੇ, ਇਸ ਕਰਕੇ ਸਥਾਨ ਬਹੁਤ ਜ਼ਿਆਦਾ ਨੇ ਸਾਡੇ ਆਲੇ ਦੁਆਲੇ। ਤੇ ਜਿਵੇਂ ਗੁਰਦੁਆਰਾ ਕਟਾਣਾ ਸਾਹਿਬ, ਦੇਗਸਰ ਸਾਹਿਬ, ਤੇ ਇਸ ਤੋਂ ਅੱਗੇ ਚਲੇ ਜਾਈਏ ਗੁਰਦੁਆਰਾ ਮਾਛੀਵਾੜਾ, ਚਰਨ ਕਮਲ, ਫਿਰ ਚਮਕੌਰ ਸਾਹਿਬ, ਕਤਲਗੜ੍ਹ ਸਾਹਿਬ, ਛੋਟੇ ਸਾਹਿਬਜ਼ਾਦਿਆਂ ਦਾ ਸਥਾਨ, ਬਹੁਤ ਸਥਾਨ ਨੇ। ਆਹ ਦੇਖੋ ਕੁੱਤੇ ਫਿਰ ਮਗਰ ਲੱਗ ਗਏ, ਇਹਨਾਂ ਬੈਠ ਕਰਦੇ ਸੀ ਉਰੇ ਖੜੇ ਬੰਦਾ। ਚਲੋ ਜੀ, ਹੁਣ ਮਿਲਦੇ ਹਾਂ ਆਪਾਂ ਘਰ ਜਾ ਕੇ ਤੇ ਦੇਖਦੇ ਹਾਂ ਘਰੇ ਕੀ ਬਣਦਾ ਵਾ।
ਬਹੁਤ ਮਹਿੰਗੇ।
ਸੜੇ ਵੀ ਕੀ ਖਾਣਾ ਵਾ? ਟਮਾਟਰ ਖਾਣਾ? ਆ ਜਾ। ਅੱਜ ਕੀ ਬਣਾ ਰਹੇ ਹੋ? ਖਾਲੀ ਭਾਂਡੇ। ਸਟੇਵੀ ਟਮਾਟਰ, ਟਮਾਟਰ ਸਟੇਵੀ ਟਮਾਟਰ ਲੈ ਲਾ। ਉਹ ਤੁਹਾਡੇ ਲੈ ਲਓ, ਲੈ ਲਓ ਟਮਾਟਰ, ਟਮਾਟਰ
ਓਏ ਓਏ, ਕਿੰਨਾ ਸੋਹਣਾ ਕਰਦੀ ਹੈ।
ਟਮਾਟਰ ਲੈ ਲਓ,
ਦੇ ਦੋ ਕਹਿੰਦੀ ਮੈਨੂੰ ਦੇ ਦੋ।
ਲੈ ਲਓ, ਲੈ ਲਓ।
ਹੂੰ।
ਟਮਾਟਰ, ਟਮਾਟਰ ਤੇਰੀ ਜਾਨ ਨੇ।
ਮੈਂ ਧੋ ਲਾ ਮਾੜੀ ਜਿਹੀ, ਮੈਂ ਫੂਕ ਨਾ ਲੱਗ ਗਈ ਹੋਏ ਸਾਡੇ ਤੇਰੀ। ਇਹਨੂੰ ਵੱਢ ਕੇ ਪਾ ਦੇ ਵਿਚਾਰੀ ਨੂੰ ਥੋੜ੍ਹਾ।
ਟਮਾਟਰ ਹੋ ਗਏ, ਸ਼ਿਮਲਾ ਮਿਰਚ ਹੋ ਗਏ, ਆਲੂ ਹੋ ਗਏ।
ਅੱਜ ਫਿਰ ਕੀ ਬਣ ਰਿਹਾ ਵਾ?
ਅੱਜ ਆਪਾਂ ਬਣਾਵਾਂਗੇ ਜੀ ਚੌਲ, ਵਾਈਟ ਚੌਲ, ਬਲੈਕ ਚਨੇ।
ਅੱਛਾ ਅੱਛਾ, ਉਹ ਮ ਉਹ ਮੱਚੀ ਜਾਂਦਾ, ਉਹ 'ਚ ਪਾ ਲਓ ਤੇਲ ਤੂਲ ਮਾੜਾ।
ਉਹਦੇ 'ਚ ਪਾਣੀ ਪਾਣੀ ਦੇ ਵਿੱਚ ਥੋੜ੍ਹਾ ਫਿਰ
ਅੱਛਾ, ਪਾਣੀ ਸੁਕਾਉਣਾ ਹੁੰਦਾ ਵਾ। ਹੂੰ, ਆ ਇੱਕ ਪੀ ਪੀਸ ਕੱਟ ਕੇ ਦੀ ਇਹਦਾ।
ਸਟੈਫੀ ਸਟੈਫੀ ਨਾਲ ਕੱਚੇ ਸਬਜ਼ੀ ਬਹੁਤ ਵਧੀਆ।
ਹੂੰ, ਲੈ ਮੈਂ ਪਾਉਂ, ਲੈ ਦੇ ਦੇ। ਲੈ ਵੀ ਸਟੈ
ਸਟੈਫੀ ਨੂੰ ਟਮਾਟਰ, ਐਪਲ, ਸ਼ਿਮਲਾ ਮਿਰਚ, ਕੱਦੂ, ਪੇਠਾ, ਇਹ ਸਬਜ਼ੀ ਵਧੀਆ ਲੱਗਦੀ ਹੈ,
ਸਟੈਫੀ ਸਵਾਦ ਆ। ਤੈਨੂੰ ਚਾਈਨਾ ਵਾਲੀਆਂ ਚੀਜ਼ਾਂ ਹੀ ਪਸੰਦ ਆਉਂਦੀਆਂ ਨੇ, ਹਨਾ? ਸ਼ਿਮਲਾ ਮਿਰਚ ਹੋ ਗਈ, ਮੈਗੀ ਹੋ ਗਈ।
ਕਿਉਂਕਿ ਨਸਲ 'ਚ ਆਉਣਾ ਫਿਰ ਤਾਂ ਕਰਕੇ।
ਨਹਾ ਲਿਆ ਕਰ ਤੂੰ, ਨਹਾਤੀ ਨਹੀਂ ਹੈਗੀ।
ਚੌਲ ਆਪਾਂ ਸਿੰਪਲ ਹੀ ਬਣਾਵਾਂਗੇ, ਕਿਉਂਕਿ ਰਾਜਮਾਂਹ ਚੌਲ ਨਾਲ ਤਾਂ ਰਾਜਮਾ ਉਹਦੇ ਨਾਲ, ਸੋਰੀ, ਬਲੈਕ ਚਣੇ ਨਾਲ ਤਾਂ ਨਾ ਫਿਰ ਸਿੰਪਲ ਹੀ ਵਧੀਆ ਲੱਗਦੀ।
ਚੌਲ। ਹੂੰ, ਅੱਛਾ ਜੀ।
ਇਹ ਚਲੋ ਨਹੀਂ ਰਸ ਆਉਂਦਾ।
ਬਣਾ ਲੈ, ਕੀ ਬਣਾਉਣਾ, ਅਸੀਂ ਦੇਖਦੇ ਹਾਂ। ਸਟੈਫੀ ਵੀ ਦੇਖ ਰਹੀ ਹੈ।
ਹਰਮਨ ਕਹਿੰਦਾ ਉਹ ਬਣਾ ਲਓ ਮਨਚੂਰੀਅਨ, ਕਹਿੰਦਾ ਰੋਟੀਆਂ ਤਾਂ ਰੋਜ਼ ਹੀ ਖਾਂਦੇ ਹਾਂ ਆਪਾਂ। ਮੈਨੂੰ ਕਹਿੰਦਾ ਰੋਟੀ ਨਾ ਬਣਾਇਓ। ਥੋੜ੍ਹੀ ਜਿਹੀ ਜੀਰਾ ਪਾ ਦਿੰਦੇ ਹਾਂ।
ਜੀਰਾ ਵੀ ਪਾਉਂਦੇ ਹੁੰਦੇ?
ਜੀਰੇ ਵਾਲੀ ਨਹੀਂ, ਜੀਰਾ ਤਾਂ ਜ਼ਰੂਰੀ।
ਕਾਲੀ ਮਿਰਚ
ਜੀਰੇ ਤੇ ਕਾਲੀ ਮਿਰਚ ਨਹੀਂ ਪਾਉਣੀ, ਜੀਰੇ ਤੋਂ ਬਿਨਾਂ ਨਹੀਂ ਕੋਈ ਟੇਸਟ ਆਉਂਦਾ। ਟੈਫੀ ਬਾਹਰ ਚਲੋ ਬੱਚੇ।
ਸੁੱਟ ਦੇ ਵਿੱਚੋਂ ਵੀ।
ਨਹੀਂ, ਥੋੜ੍ਹੇ ਜਿਹੇ ਉਹ ਫਿਰ ਗਲ ਜਾਣੇ ਨੇ ਪਹਿਲਾਂ ਜਦੋਂ ਟਮਾਟਰ ਆਹ ਪਿਆਜ਼ ਹੋ ਜਾਣਾ।
ਅੱਛਾ,
ਵਧੀਆ ਨਹੀਂ ਹੁੰਦਾ। ਮੈਂ ਕਦੇ ਟਮਾਟਰ ਦੇ ਬੀਜ ਨਹੀਂ ਹੈਗੀ, ਕੱਢ ਕੇ ਹੀ ਪਾਉਂਦੀ ਹੁੰਦੀ ਹਾਂ, ਕਦੇ ਨਹੀਂ ਪਾਏ ਅੱਜ ਤੱਕ।
ਉਹ ਕਾਹਤੇ?
ਪੱਕੀ ਬੰਦੀ।
ਢਾਬੇ ਵਾਲੇ ਤਾਂ ਬੀਜ ਬੂ ਵਿੱਚੇ ਪਾ ਦਿੰਦੇ ਨੇ ਰਗੜ ਕੇ।
ਮੈਂ ਨਹੀਂ ਕਦੇ ਵੀ ਪਾਏ।
ਉਹ ਤਾਂ ਅਸੀਂ ਫਿਰ ਉਂਗਲਾਂ ਚੱਟ ਚੱਟ ਕੇ ਖਾਂਦੇ ਹੁੰਦੇ ਵੀ ਬਹੁਤ ਵਧੀਆ ਬਣੀ ਹੋਊ। ਉਹਦਾ ਹੱਥ ਵੀ ਨਹੀਂ ਲਾਉਂਦੇ ਹੁੰਦੇ, ਉਵੇਂ ਵਿੱਚੇ ਸਾਰਾ ਕੁਛ ਲਪੇਟੀ ਜਾਂਦੇ ਨੇ।
ਇਹ
ਨਾ ਬੀਜ ਦੇਖਦੇ ਨੇ, ਨਾ ਕੁਛ ਹੋਰ ਦੇਖਦੇ ਨੇ।
ਕੜੀ ਤਾਂ ਅੱਜ ਬੜੀ ਸਵਾਦ ਬਣੀ ਆ ਬਾਈ, ਚੌਲ ਵੀ ਅੱਜ ਤਾਂ ਵਾਲੇ।
ਹਰਮਨ ਕਹਿੰਦਾ ਮੈਂ ਕੜੀ ਕੜੀ ਖਾਣੀ ਨਹੀਂ।
ਮਾਮਾ ਨੇ ਕੀ ਖਾਣਾ ਵਾ? ਕੀ ਹੋ ਗਿਆ?
यही खाना है मुझे।
खा लो फिर इसको। क्या कर रहे हो, खाते क्यों नहीं है?
मैं खा रहा हूँ।
खा कर दिखाओ ना,
ये दिखता क्या है?
नाश्ता दिखाओ।
ये लगते
दांत कहाँ गए तुम्हारे?
क्या है?
Subscribe and share my channel.
Hello guys, like and subscribe, share my channel my channel.
ਆ ਵੈਰੀ ਗੁੱਡ, ਛਾ ਗਿਆ ਗੁਰੂ, ਛਾ ਗਿਆ ਤੂੰ ਤੂੰ।